ਕਿਉਂ ਹੋਈਆਂ, ਇਹ ਅਸੀਂ ਬੈਠ ਕੇ ਸਾਰਾ ਆਪਸ ਚ ਵਿਚਾਰ ਵਟਾਂਦਰਾ ਕਰਾਂਗੇ, ਸੀਰੀਅਸਲੀ ਸੋਚਾਂਗੇ। ਮਗਰ ਕੁਝ ਚੀਜ਼ਾਂ ਐਸੀਆਂ, ਧਾਲੀਵਾਲ ਸਾਹਿਬ, ਜਿਹੜੀਆਂ ਨਜ਼ਰ ਆ ਰਹੀਆਂ ਨੇ, ਉਹ ਇਸ ਮੰਚ ਤੋਂ ਦੱਸਣੀਆਂ ਜ਼ਰੂਰੀ ਹੈ। 2.25 ਸਾਲ ਹੋ ਗਏ ਮੈਨੂੰ, ਜਦੋਂ ਮੈਂ MLA ਬਣਿਆ, ਮੈਨੂੰ ਸ਼ੁਰੂ ਸ਼ੁਰੂ ਤੋਂ ਲੋਕਾਂ ਨੇ ਆ ਕੇ, ਮੇਰੇ ਵਲੰਟੀਅਰਸ ਨੇ ਆ ਕੇ ਮੈਨੂੰ ਇਹ ਗੱਲ ਕਹਿਣੀ ਕਿ ਡਾਕਟਰ ਸਾਹਿਬ, MLA ਸਾਹਿਬ, ਥਾਣਿਆਂ ਦੇ ਵਿੱਚ ਅੱਜ ਵੀ ਕਾਂਗਰਸੀ ਬੈਠੇ ਹੁੰਦੇ ਆ, ਅੱਜ ਵੀ ਅਕਾਲੀ ਦਲ ਵਾਲੇ ਬੈਠੇ ਹੁੰਦੇ ਆ, ਅੱਜ ਵੀ ਉਹਨਾਂ ਦੇ ਕੰਮ ਹੁੰਦੇ ਆ, ਅੱਜ ਵੀ ਸਾਡੀ ਸੁਣਵਾਈ ਨਹੀਂ ਹੁੰਦੀ। ਮੈਂ 1% ਵੀ ਇਸ ਗੱਲ ਤੇ ਯਕੀਨ ਨਹੀਂ ਸੀ ਕਰਦਾ, ਮੈਂ ਨਹੀਂ ਸੀ ਮੰਨਦਾ। ਮੈਂ ਆਪਣੇ ਵਲੰਟੀਅਰਸ ਨੂੰ ਉੱਥੇ ਉਹਨਾਂ ਨੂੰ ਮਨ੍ਹਾ ਕਰਦਾ ਸੀ, ਮੈਂ ਕਿਹਾ, ਨਹੀਂ ਯਾਰ, ਤੁਸੀਂ ਗਲਤ ਬੋਲਦੇ ਜੇ। ਮਗਰ ਨਹੀਂ, ਮੈਂ ਮਹਿਸੂਸ ਕਰਦਾ ਕਿ ਵਲੰਟੀਅਰ ਉਦੋਂ ਸੱਚ ਬੋਲਦੇ ਸੀ। ਅਗਰ ਵਲੰਟੀਅਰਸ ਦੀ ਗੱਲ ਅਸੀਂ ਉਦੋਂ ਸੁਣੀ ਹੁੰਦੀ, ਉਦੋਂ ਅਸੀਂ ਅਗਰ ਐਡਮਿਨਿਸਟ੍ਰੇਸ਼ਨ ਨੂੰ ਨੱਥ ਪਾਈ ਹੁੰਦੀ, ਤੇ ਅੱਜ ਸਾਡੀ ਇਹ ਹਾਲਾਤ ਨਾ ਹੁੰਦੇ। ਇਹ ਹਾਲਾਤ ਬਣੇ ਨੇ ਸਰਕਾਰ ਦੀਆਂ ਕਮਜ਼ੋਰੀਆਂ, ਧਾਲੀਵਾਲ ਸਾਹਿਬ, ਸਰਕਾਰ ਦੀਆਂ ਕਮਜ਼ੋਰੀਆਂ। ਨਹੀਂ ਦਿੱਤੀਆਂ ਗਈਆਂ ਪਾਵਰਾਂ MLA ਨੂੰ, ਨਹੀਂ ਦਿੱਤੀਆਂ ਗਈਆਂ ਪਾਵਰਾਂ, ਮੈਂ ਖੁੱਲ੍ਹ ਕੇ ਕਹਿ ਰਿਹਾ। ਕਿਸੇ MLA ਨੂੰ ਪਾਵਰ ਨਹੀਂ ਦਿੱਤੀ। ਅਫਸਰਾਂ ਨੂੰ ਫੋਨ ਕਰਦੇ ਸੀ, ਅਫਸਰ ਕਹਿੰਦੇ ਸੀ, "ਭਾਜੀ ਕੋਈ ਗੱਲ ਨਹੀਂ, ਭਾਜੀ ਹੋ ਜਾਏਗਾ, ਭਾਜੀ ਕੋਈ ਗੱਲ ਨਹੀਂ, ਭਾਜੀ ਕੀ ਗੱਲ ਕਰਦੇ ਜੇ ਭਾਜੀ, ਕੰਮ ਹੁਣੇ ਹੀ ਹੋਏਗਾ।" ਪਰ ਧਾਲੀਵਾਲ ਸਾਹਿਬ, ਕੰਮ ਨਹੀਂ ਸੀ ਹੁੰਦਾ, ਕੰਮ ਨਹੀਂ ਸੀ ਹੁੰਦਾ। ਬੇਇੱਜ਼ਤ ਕੀਤਾ ਜਾਂਦਾ ਸੀ ਸਾਨੂੰ ਲੋਕਾਂ ਨੂੰ, ਸਾਡੇ ਵਲੰਟੀਅਰਸ ਨੂੰ ਬੇਇੱਜ਼ਤ ਕੀਤਾ ਜਾਂਦਾ ਸੀ। ਅੱਜ ਸਮਾਂ, ਅੱਜ ਵਕਤ ਹੈ, ਜੇ ਅੱਜ ਵੀ ਨਾ ਅਸੀਂ ਚੇਤੇ, ਅੱਜ ਵੀ ਨਾ ਅਸੀਂ ਜਾਗੇ, ਤੇ ਭੁੱਲ ਜਾਓ 2027 ਨੂੰ, ਮੈਂ ਤੁਹਾਨੂੰ ਕਹਿ ਰਿਹਾ। ਭੁੱਲ ਜਾਓ 2027 ਨੂੰ। ਬਦਲਾਵ ਦਾ ਤੁਸੀਂ ਨਾਅਰਾ ਦੇ ਕੇ ਆਏ ਸੀ। ਧਾਲੀਵਾਲ ਸਾਹਿਬ, ਕੀ ਬਦਲਾਵ ਹੋਇਆ ਪੰਜਾਬ ਦੇ ਵਿੱਚ, ਦੱਸੋ ਮੈਨੂੰ। ਕੋਈ ਬਦਲਾਵ ਨਹੀਂ ਹੋਇਆ, 1% ਬਦਲਾਵ ਨਹੀਂ ਹੋਇਆ। ਨਸ਼ਾ ਬੰਦ ਨਹੀਂ ਹੋਇਆ, ਕਰਪਸ਼ਨ, ਨਸ਼ਾ ਬੰਦ ਕੀ ਹੋਣਾ ਸੀ, ਨਸ਼ਾ ਕਈ ਗੁਣਾ ਵੱਧ ਗਿਆ ਪੰਜਾਬ ਦੇ ਅੰਦਰ। ਔਰ ਮੈਂ ਤੁਹਾਨੂੰ ਦੱਸਾਂ, ਨਸ਼ੇ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਭ੍ਰਸ਼ਟਾਚਾਰ ਦੀ, ਭ੍ਰਸ਼ਟਾਚਾਰ, ਭ੍ਰਸ਼ਟਾਚਾਰ ਅਸੀਂ ਕਰਦੇ ਹਾਂ। ਕਿਹੜਾ ਭ੍ਰਸ਼ਟਾਚਾਰ ਬੰਦ ਹੋਇਆ, ਮੈਨੂੰ ਦੱਸੋ। ਲੋਕੀ ਕਹਿੰਦੇ ਨੇ, ਲੋਕੀ ਦੱਸਦੇ ਨੇ ਆ ਕੇ ਕਿ ਡਾਕਟਰ ਸਾਹਿਬ, ਨਸ਼ਾ ਤੇ ਬੰਦ ਕਿਧਰੇ ਨਹੀਂ ਹੋਇਆ, ਜਿਹੜਾ ਭ੍ਰਸ਼ਟਾਚਾਰ ਸੀ, ਜਿਹੜਾ ਕਰਪਸ਼ਨ ਸੀ, ਉਹ ਮਹਿੰਗੀ ਹੋ ਗਈ, ਮਹਿੰਗੀ ਹੋ ਗਈ। ਮੇਰਾ ਇੱਕ ਦੋਸਤ ਜਿਹੜਾ ਕਾਰੋਬਾਰੀ ਹੈ, ਜਿਹੜਾ ਬਿਜ਼ਨਸਮੈਨ ਹੈ, ਕਹਿੰਦਾ ਮੈਂ ਪਹਿਲੇ ਫੋਨ ਕੀਤਾ ਕੰਮ ਕਰਾਉਣ ਲਈ ਆਪਣਾ, ਮੇਰੇ ਕੋਲ ਰਿਸ਼ਵਤ ਮੰਗੀ ਗਈ 1 ਲੱਖ ਰੁਪਈਆ, ਤੇ ਜਦੋਂ ਮੈਂ ਕਿਸੇ MLA ਦਾ ਫੋਨ ਕਰਾਤਾ ਤੇ ਰਿਸ਼ਵਤ ਹੋ ਗਈ 5 ਲੱਖ ਰੁਪਈਆ। ਇਹ ਬਦਲਾਅ ਹੈ ਸਰਕਾਰ ਦਾ? ਇਹ ਕਿੱਦਾਂ ਦਾ ਬਦਲਾਅ ਹੈ? ਇਹ ਕੋਈ ਬਦਲਾਅ ਨਹੀਂ ਹੈ। ਇਹ ਐਡਮਿਨਿਸਟ੍ਰੇਸ਼ਨ ਨੂੰ ਨੱਥ ਪਾਣੀ ਪਏਗੀ, ਚੰਗੀ ਤਰ੍ਹਾਂ ਨੱਥ ਪਾਣੀ ਪਏਗੀ। ਸਾਰੇ ਥਾਣਿਆਂ ਦੇ ਵਿੱਚ ਸੁਣ ਲਓ, ਜੇ ਤੁਸੀਂ SHO ਆਪਣੇ ਨਾ ਲਵਾਏ ਤੇ ਅਸੀਂ ਕੰਮ ਨਹੀਂ ਜੇ ਕਰਨਾ, ਤੁਹਾਨੂੰ ਸਾਫ਼ ਦੱਸ ਦਈਏ। ਸਾਰੇ ਥਾਣਿਆਂ ਦੇ ਵਿੱਚ SHO ਬਹਿਣਗੇ ਆਪਣੇ। ਗੱਲਾਂ ਕਰਦੇ ਹੋ ਤੁਸੀਂ, ਗੱਲਾਂ ਕਰਦੇ ਹੋ। ਸਾਡੇ ਵਲੰਟੀਅਰ ਨੂੰ ਬੇਇੱਜ਼ਤ ਕਰਕੇ ਭੇਜ ਦਿੱਤਾ ਜਾਂਦਾ ਹੈ। ਕੀ ਜ਼ਰੂਰਤ ਹੈ SHO ਦੀ ਥਾਣੇ ਦੇ ਵਿੱਚ ਕਿ ਆਮ ਆਦਮੀ ਪਾਰਟੀ ਦਾ ਵਲੰਟੀਅਰ ਨੂੰ ਬਹਿਣ ਵਾਸਤੇ ਕੁਰਸੀ ਨਾ ਆਫਰ ਕਰੇ ਉੱਥੇ? ਕੀ ਜ਼ਰੂਰਤ ਹੈ SHO ਦੀ? ਇਹੋ ਜਿਹੇ SHO ਨੂੰ, ਇਹੋ ਜਿਹੇ DSP ਨੂੰ, ਇਹੋ ਜਿਹੇ ਤਹਿਸੀਲਦਾਰ ਨੂੰ, ਧਾਲੀਵਾਲ ਸਾਹਿਬ, ਕਾਲੇ ਪਾਣੀ ਤੋਂ ਉਰੇ ਨਾ ਭੇਜੋ, ਉਹਨਾਂ ਨੂੰ ਕਾਲੇ ਪਾਣੀ ਭੇਜ ਦਿਓ, ਉਹਨਾਂ ਨੂੰ ਪਤਾ ਲੱਗੇ ਕਿ ਆਮ ਆਦਮੀ ਪਾਰਟੀ ਇੱਕ ਬਦਲਾਅ ਲਈ ਆਈ ਹੈ ਪਾਰਟੀ। 2.25 ਸਾਲ ਹੋ ਗਏ, ਮੈਂ ਸੌਂ ਕੇ ਨਹੀਂ ਦੇਖਿਆ। ਮੈਂ ਅੱਧੀ ਰਾਤ ਆ ਖੜੇ ਮੇਰੇ ਵਲੰਟੀਅਰ ਆ, ਮੇਰੇ ਸੈਂਟਰਲ ਹਲਕੇ ਦੇ ਲੋਕ ਆਏ ਇੱਥੇ, ਇਹਨਾਂ ਨੂੰ ਪੁੱਛੋ, ਰਾਤੀ 1 ਵਜੇ ਫੋਨ ਕਰਦੇ ਨੇ, ਰਾਤੀ 1 ਵਜੇ ਫੋਨ ਚੁੱਕਦਾ। 2.25 ਸਾਲਾਂ 'ਚ ਇੱਕ ਦਿਨ ਮੈਂ ਆਪਣਾ ਫੋਨ ਬੰਦ ਨਹੀਂ ਕੀਤਾ। ਕਿਉਂ? ਮੈਂ ਚਾਹੁੰਦਾ ਸੀ ਕਿ ਸਾਡੇ ਮਾਨ ਸਾਹਿਬ ਨੇ, ਸਾਡੇ ਸੁਪਰੀਮੋ ਪਾਰਟੀ ਦੇ ਅਰਵਿੰਦ ਕੇਜਰੀਵਾਲ ਜੀ ਨੇ ਜਿਹੜੀ ਮਿਹਨਤ ਕਰਕੇ ਇੱਕ ਨਾਅਰਾ ਦੇ ਕੇ ਬਦਲਾਅ ਦਾ ਜਿਹੜੀ ਸਰਕਾਰ ਲੈ ਕੇ ਆਂਦੀ ਹੈ, ਉਹ ਬਦਲਾਅ ਲਈ ਅਸੀਂ ਮੋਬਾਈਲ ਆਪਣਾ ਬੰਦ ਨਹੀਂ ਕਰਨਾ। ਰਾਤ ਨੂੰ 1 ਵਜੇ ਮੈਂ ਚੀਫ ਬਾਰਡਰ ਰੇਂਜ ਸਤਿੰਦਰ ਸ਼ਰਮਾ ਨੂੰ ਉਠਾਨਾ, ਮੈਂ ਕਿਹਾ, ਭਾਈ, ਇਹ ਭਰਾੜੀਵਾਲ ਦੀ ਲਾਈਟ ਨਹੀਂ ਆ ਰਹੀ, ਇਹਨੂੰ ਠੀਕ ਕਰਾ। ਇਹ ਭਗਤਾਂ ਵਾਲੇ ਦੀ ਲਾਈਟ ਨਹੀਂ ਆ ਰਹੀ, ਇਹਨੂੰ ਠੀਕ ਕਰਾ। ਇਹ ਕੱਟੜਾ ਤੁੱਲੋ ਦੀ ਲਾਈਟ ਨਹੀਂ ਆ ਰਹੀ, ਇਹਨੂੰ ਠੀਕ ਕਰਾ। ਇਹ ਗੱਲਾਂ ਬਹੁਤ ਜ਼ਰੂਰੀ ਹੈ। ਸਤਿੰਦਰ ਸ਼ਰਮੇ ਦਾ ਇੱਕ ਦਿਨ ਮੈਨੂੰ ਫੋਨ ਆਇਆ ਚੀਫ ਬਾਰਡਰ ਰੇਂਜ ਦਾ, ਕਹਿਣ ਲੱਗਾ, ਡਾਕਟਰ ਸਾਹਿਬ, ਮੈਨੂੰ ਅੱਜ 40 ਸਾਲ ਹੋ ਗਏ ਆ ਸਰਵਿਸ ਕਰਦੇ ਆ, ਇਹੋ ਜਿਹੇ ਵੀ ਕਿੱਦਾਂ MLA ਹੁੰਦੇ ਆ?
ਮੈਂ ਇਸ ਤਰ੍ਹਾਂ ਦਾ MLA ਕਦੀ ਨਹੀਂ ਦੇਖਿਆ, ਕੋਈ ਨਹੀਂ ਦੇਖਿਆ। ਅੱਜ ਦੇਖੋ, ਉਹੀ MLA ਜਿਤਾ ਕੇ ਲੈ ਗਏ ਆਪਣੇ ਮੈਂਬਰ ਪਾਰਲੀਮੈਂਟ। ਸੱਤ ਸੀਟਾਂ ਆ ਗਈਆਂ ਕਾਂਗਰਸ ਦੀਆਂ, ਸੱਤ ਸੀਟਾਂ ਦੇਖੋ। ਜਿਹੜੇ ਕਹਿੰਦੇ ਸੀ ਇਹ ਕਰਪਸ਼ਨ ਕਰਦੇ ਨੇ, ਇਹ ਭ੍ਰਿਸ਼ਟਾਚਾਰ ਕਰਦੇ ਨੇ, ਇਹ ਤਾਨਾਸ਼ਾਹੀ ਕਰਦੇ ਨੇ, ਇਹ ਗੁੰਡਾਗਰਦੀ ਕਰਦੇ ਨੇ, ਅੱਜ ਕਿਸ ਤਰ੍ਹਾਂ ਜਿੱਤ ਗਏ? ਮੈਨੂੰ ਜਵਾਬ ਦਿਓ ਇਹਦਾ, ਕਿਸ ਤਰ੍ਹਾਂ ਜਿੱਤ ਗਏ ਸੱਤ ਉਹਨਾਂ ਦੇ ਮੈਂਬਰ ਪਾਰਲੀਮੈਂਟ ਤੇ ਕਿਸ ਤਰ੍ਹਾਂ ਹਾਰ ਗਏ ਸਾਡੇ ਮੈਂਬਰ ਪਾਰਲੀਮੈਂਟ ਦੇ ਕੈਂਡੀਡੇਟ? ਕੋਈ ਸੀਟ ਦਾ, ਕਿੰਨੀ ਸ਼ਰਮ ਦੀ ਗੱਲ ਹੈ, ਨਾ ਕੋਈ ਸੀਟ ਮਾਲਵੇ ਚੋਂ ਆਈ ਤੇ ਨਾ ਕੋਈ ਸੀਟ ਮਾਝੇ ਚੋਂ ਆਈ ਤੇ ਨਾ ਕੋਈ ਸੀਟ ਦੁਆਬੇ ਚੋਂ ਆਈ। ਜਿਹੜੀਆਂ ਤਿੰਨ ਸੀਟਾਂ ਆਈਆਂ, ਮਾਲਵੇ ਚੋਂ ਆਈਆਂ। ਕਿਉਂ ਵਿਤਕਰਾ ਕੀਤਾ ਜਾਂਦਾ ਮਾਝੇ ਦੇ ਨਾਲ? ਅੱਜ ਮੈਂ ਪੁੱਛਣਾ ਚਾਹੁੰਦਾ, ਮਾਝੇ ਨਾਲ ਕਿਉਂ ਵਿਤਕਰਾ ਕੀਤਾ ਜਾਂਦਾ? ਅੱਜ ਅਸੀਂ ਹਾਰੇ ਆ, ਸਾਨੂੰ ਪਤਾ ਹਾਰ ਦੇ ਕੀ ਕਾਰਨ ਨੇ। ਹਾਰ ਦੇ ਕਾਰਨ ਨੇ ਅੰਮ੍ਰਿਤਸਰ ਦੇ ਸ਼ਹਿਰ ਦੇ ਵਿੱਚ ਸੀਵਰੇਜ ਪ੍ਰਣਾਲੀ ਦੇਖੋ ਕੀ ਹਾਲ ਹੈ, ਪਾਣੀ ਦਾ ਬੁਰੇ, ਗੰਦੇ ਪਾਣੀ ਦਾ ਦੇਖੋ ਕੀ ਹਾਲ ਹੈ। ਘਰ ਘਰ ਦੇ ਵਿੱਚ ਗੰਦਾ ਪਾਣੀ ਲੋਕਾਂ ਨੂੰ ਪੀਣ ਨੂੰ ਮਿਲ ਰਿਹਾ। ਤੁਸੀਂ ਵੀ ਸੁਣਿਆ, ਤੁਸੀਂ ਵੀ ਇਲੈਕਸ਼ਨ ਦੇ ਵਿੱਚ ਨੋਟ ਕੀਤੀ ਹੈ ਗੱਲ। ਮੈਂ ਜਾ ਕੇ CM ਸਾਹਿਬ ਨੂੰ ਕਹਿੰਦਾ ਰਿਹਾ, ਮੈਂ ਵਿਧਾਨ ਸਭਾ ਦੇ ਵਿੱਚ ਪ੍ਰਸ਼ਨ ਚੁੱਕਿਆ, ਮੈਂ ਕਿਹਾ ਸੀਵਰੇਜ ਜਿਹੜਾ 70 ਸਾਲ ਪੁਰਾਣਾ ਸ਼ਹਿਰਾਂ ਦੇ ਵਿੱਚ, ਇਹਨੂੰ ਰੱਬ ਦੇ ਵਾਸਤੇ ਇਹਨੂੰ ਬਦਲ ਦਈਏ। ਲੋਕਾਂ ਨੂੰ ਗੰਦਾ ਪਾਣੀ ਪੀਣ ਨੂੰ ਮਿਲ ਰਿਹਾ, ਕਿਸੇ ਨੇ ਸਾਨੂੰ ਵੋਟ ਨਹੀਂ ਜੇ ਪਾਣੀ, ਔਰ ਉਹ ਸੱਚ ਸਾਬਤ ਹੋਇਆ, ਕਿਸੇ ਨੇ ਸਾਨੂੰ ਵੋਟ ਨਹੀਂ ਪਾਈ। ਕੀ ਜ਼ਰੂਰਤ ਹੈ ਕਮਿਸ਼ਨਰ ਕਾਰਪੋਰੇਸ਼ਨ ਦੀ ਕਿ ਉਹ ਜਾ ਕੇ ਫੀਲਡ ਦੇ ਵਿੱਚ ਨਾ ਜਾਵੇ, ਦਫ਼ਤਰ ਦੇ ਵਿੱਚ ਬੈਠਾ ਉੱਥੇ ਕੰਮ ਕਰਦਾ, ਫੀਲਡ ਦੇ ਵਿੱਚ ਜਾਵੇ, ਇੱਕ ਇੱਕ ਗਲੀ ਦੇ ਵਿੱਚ ਜਾਵੇ, ਇੱਕ ਇੱਕ ਬਾਜ਼ਾਰ ਦੇ ਵਿੱਚ ਜਾਵੇ, ਦੇਖੇ ਕਿੱਥੇ ਸੀਵਰੇਜ ਪੈਨਲ ਹੈ, ਦੇਖੇ ਕਿੱਥੇ ਪੀਣ ਵਾਲੇ ਪਾਣੀ ਦੀ ਪ੍ਰੋਬਲਮ ਹੈ। ਤੁਸੀਂ ਯਕੀਨ ਨਹੀਂ ਕਰੋਗੇ, ਜਗ੍ਹਾ ਜਗ੍ਹਾ ਗੰਦਗੀ ਦੇ ਢੇਰ ਲੱਗੇ ਹੁੰਦੇ ਅੰਮ੍ਰਿਤਸਰ ਦੇ ਵਿੱਚ। ਸਿਫਤੀ ਦਾ ਸ਼ਹਿਰ ਕਹਿੰਦੇ ਹਾਂ ਅਸੀਂ ਇਹਨੂੰ, ਸਿਫਤੀ ਦਾ ਸ਼ਹਿਰ। ਦੁਨੀਆ ਭਰ ਤੋਂ ਲੋਕ ਨਤਮਸਤਕ।
Subscribe to One India channel and never miss an update.